ਹੋਇਆ ਕੀ ਕਿ ਫਲੋਰੀਡਾ ਦੇ ਵਿੱਚ ਇੱਕ ਐਕਸੀਡੈਂਟ ਹੁੰਦਾ। ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਇੱਕ ਟਰੱਕ ਡਰਾਈਵਰ ਸੀਗਾ ਵੀਰ, ਜਿਹਦੀ ਤੁਸੀਂ ਤਸਵੀਰ ਵੀ ਦੇਖ ਰਹੇ ਹੋ ਸਕਰੀਨ ਦੇ ਉੱਤੇ। ਸੋ ਇਹ ਨੌਜਵਾਨ ਨੇ ਫਲੋਰੀਡਾ ਦੇ ਇੱਕ ਬਿਜ਼ੀ ਹਾਈਵੇ ਤੇ, ਜਿੱਥੇ ਲਗਭਗ ਕਹਿ ਲਈਏ ਵੀ 120, 25, 30 ਦੀ ਸਪੀਡ ਤੇ ਵਹੀਕਲ ਜਾਂਦੇ ਆ, ਤੇ ਉੱਥੇ ਇਹ ਨੌਜਵਾਨ ਵੱਲੋਂ ਇੱਕ ਗਲਤੀ ਇਹੋ ਜਿਹੀ ਕੀਤੀ ਗਈ ਜਿਹੜੀ ਕਿ ਡਰਾਈਵਿੰਗ ਦੇ ਦੌਰਾਨ ਇੱਕ ਨਾਈਟਮੇਅਰ ਸਾਬਤ ਹੋਈ, ਤੇ ਕਿਉਂਕਿ ਜੇ ਹੋਰ ਵੀ ਕੋਈ ਗਲਤੀ ਕਰੂਗਾ ਤਾਂ ਉੱਥੇ ਵੀ ਉਹ ਨਾਈਟਮੇਅਰ ਹੀ ਬਣਨੀ ਆ। ਉਹ ਸੀ ਇਲੀਗਲ ਯੂ ਟਰਨ ਮਾਰਨੀ, ਜਿੱਥੇ ਕਿ ਸਪੈਸ਼ਲੀ ਬਕਾਇਦਾ ਇੱਕ ਬੋਰਡ ਲੱਗਿਆ ਵਾ ਸੀ ਕਿ ਇਲੀਗਲ ਆ ਇਹ ਭਾਈ, ਜੇ ਤੁਸੀਂ ਇੱਥੇ ਯੂ ਟਰਨ ਮਾਰੋਗੇ। ਪਰ ਇਹ ਨੌਜਵਾਨ ਹਰਜਿੰਦਰ ਸਿੰਘ ਜਿਹਨੇ ਯੂ ਟਰਨ ਮਾਰੀ, ਇਹਦੇ ਬਾਰੇ ਗੱਲਾਂ ਤਰ੍ਹਾਂ ਤਰ੍ਹਾਂ ਦੀਆਂ ਤੁਸੀਂ ਸੁਣ ਰਹੇ ਹੋ, ਪਰ ਮੈਂ ਤੁਹਾਨੂੰ ਦੱਸ ਦਿਆਂ ਵੀ ਹੋਇਆ ਕੀ ਹੈ। ਦੇਖੋ, ਇਹਦੀ ਗਲਤੀ ਬਹੁਤ ਵੱਡੀ ਹੈ, ਕਿਉਂਕਿ ਐਡੀ ਵੱਡੀ ਗਲਤੀ ਉਹ ਵੀ ਜਦੋਂ ਤੁਹਾਡੇ ਕੋਲੇ ਇੰਨੀ ਵੱਡੀ ਜ਼ਿੰਮੇਵਾਰੀ ਆ। ਮੈਨੂੰ ਯਾਦ ਆ ਜਦੋਂ ਮੈਂ ਕੈਨੇਡਾ ਪਹੁੰਚਿਆ ਪਹੁੰਚਿਆ ਸਾਡਾ ਇੱਕ ਉਸਤਾਦ ਹੁੰਦਾ ਸੀ ਹੈਪੀ, ਤੇ ਉਹਨੇ ਕਹਿਣਾ ਵੀ ਟਰੱਕ ਨੂੰ ਤੁਸੀਂ ਐਂ ਲਿਆ ਕਰੋ ਵੀ ਜਿਵੇਂ ਇਹ ਮਝੈਲ ਹੀ ਹੁੰਦੀ ਆ, ਕਿਉਂਕਿ ਦੋਨੇ ਪਾਸੇ ਏਡੇ ਏਡੇ ਟਰੱਕ ਦੇ ਟੈਂਕ ਤੁਸੀਂ ਲੱਗੇ ਹੋਏ ਆ ਟਰੱਕ ਤੇ ਜੀ, ਤੇ ਜਿਹੜੇ ਫੁੱਲੀ ਲੋਡਡ ਨੇ ਗੈਸ ਦੇ ਨਾਲ, ਆਪਾਂ ਤੇਲ ਵੀ ਕਹਿ ਲੈਂਦੇ ਆ, ਸੋ ਤੇਲ ਨਾਲ ਭਰੇ ਹੁੰਦੇ ਨੇ, ਤੇ ਸਪੀਡ ਜਦੋਂ ਇਹ 100 105 ਤੇ ਜਾਂਦਾ ਤੇ ਜੇ ਕਾਸੇ 'ਚ ਵੱਜਿਆ ਨਾ, ਤੇ ਇਹਨੇ ਮਾਰ ਫਿਰ ਮਝੈਲ ਜਿੰਨੀ ਕਰਨੀ ਆ। ਸੋ ਉਹ ਗੱਲਾਂ ਦੀ ਰਿਸਪੌਂਸਿਬਿਲਿਟੀ ਬਣ ਜਾਂਦੀ ਹੈ। ਹੋਇਆ ਬਹੁਤ ਗਲਤ ਹੈ, ਪਰ ਇੱਕ ਲੋਕ ਹੋਰ ਰਾਏ ਨਾਲ ਕਾਲ ਕਰ ਰਹੇ ਨੇ, ਉਹਨਾਂ ਦਾ ਇਹ ਮੰਨਣਾ ਹੈ ਵੀ ਐਕਸੀਡੈਂਟ ਹੋ ਜਾਂਦਾ ਸੜਕ ਤੇ, ਤੇ ਉਹ ਕਹਿੰਦੇ ਵੀ ਐਕਸੀਡੈਂਟ ਕਿਸੇ ਤੋਂ ਵੀ ਹੋ ਸਕਦਾ, ਇਹ ਚਾਹੇ ਜਾਣੇ ਅਣਜਾਣੇ ਹੋ ਜੇ ਤੇ ਚਾਹੇ ਜਾਣ ਬੁੱਝ ਕੇ ਹੋ ਜੇ, ਐਕਸੀਡੈਂਟ is accident ਨਾ। ਪਰ ਹੁਣ ਲੋਕਾਂ ਦੀ ਇੱਕ ਇਹ ਮੈਂ ਵੇਖੀ, ਜਿਹੜੇ ਇੱਕ ਸੈਕਸ਼ਨ ਆ ਸੁਸਾਇਟੀ ਦਾ, ਦੇਖੋ ਮਾੜਾ ਸਾਰੇ ਹੀ ਕਹਿ ਰਹੇ ਆ, ਗੋਰੇ ਕਾਲੇ ਜਿੰਨੀਆਂ ਵੀ ਕਮਿਊਨਿਟੀਜ਼ ਨੇ ਸਾਡੀਆਂ ਸਾਰੀਆਂ ਸਤਿਕਾਰਯੋਗ ਨੇ, ਪਰ ਇੱਕ ਸੈਕਸ਼ਨ ਦਾ ਮੰਨਣਾ ਇਹ ਹੈ ਵੀ ਇਹਦੇ 'ਚ ਪਰਨਾ ਬੰਨਿਆ ਸੀ ਤੇ ਇਹਨੂੰ ਸਾਰਾ ਐਂ ਕਿਉਂ ਬਣਾ ਲਿਆ ਵੀ ਸਾਡੀ ਕੌਮ ਨੇ ਬਰਬਾਦੀ ਕਰਤੀ, ਸਾਡੀ ਕੌਮ ਤੇ ਸੰਕਟ ਆ ਗਿਆ ਜੀ, ਇਹਨੇ 3 ਬੰਦੇ ਮਾਰਤੇ ਜੀ, ਇਹਨੂੰ ਐਂ ਕਰ ਦਿਓ ਜੀ, ਸਾਡੀ ਕੌਮ ਹੈ ਜਿਹੜੀ ਉਹ ਜ਼ਿੰਮੇਵਾਰ ਨਹੀਂ ਹੈਗੀ, ਸਾਡੀ ਕੌਮ ਤੇ ਫਲਾਨਾ ਢਮਕਾਨਾ ਵੀ, ਇਹ ਕਹਿੰਦੇ ਕੌਮ ਦਾ ਇਸ਼ੂ ਬਣਾ ਛੱਡਿਆ ਇੱਕ ਐਕਸੀਡੈਂਟ ਨੂੰ। ਇਹ ਨੌਜਵਾਨ ਦੀ ਉਹਨਾਂ ਦਾ ਮੰਨਣਾ ਵੀ ਗਲਤੀ ਹੈ। ਇੱਕ ਹੁਣ ਇੱਥੋਂ ਉਹਨਾਂ ਦੀਆਂ ਗੱਲਾਂ ਸੁਣ ਕੇ ਠੀਕ ਆ, ਉਹਨਾਂ ਦਾ ਪੱਖ ਸੁਣਿਆ, ਲੱਗਦਾ ਕਿ ਠੀਕ ਆ, ਕਿਤੇ ਨਾ ਕਿਤੇ ਜੈਨੂਅਨ ਹੈ। ਰੋਡ ਐਕਸੀਡੈਂਟ ਨੂੰ ਇੱਕ ਰੋਡ ਐਕਸੀਡੈਂਟ ਦੀ ਤਰ੍ਹਾਂ ਦੇਖੀਏ, ਦੋਸ਼ੀ ਨੂੰ ਦੋਸ਼ੀ ਦੀ ਤਰ੍ਹਾਂ ਦੇਖੀਏ। ਇੱਕ ਦੋਸ਼ੀ ਦੀ ਗਲਤੀ ਨਾਲ ਸਾਰੀ ਕਮਿਊਨਿਟੀ ਨੂੰ ਆਪਾਂ ਕਹਿ ਦਈਏ ਵੀ ਤਾਂ ਕਮਿਊਨਿਟੀ ਦਾ, ਕੌਮ ਦਾ ਮਸਲਾ ਬਣ ਗਿਆ। ਇੱਕ ਇੱਧਰ ਮੇਰੇ ਘਰਾਂ ਕੋਲੇ ਸਾਡੇ BRAMPTON ਦੀ ਮੈਂ ਘਟਨਾ ਦੱਸਦਾ, 4 ਕੁ 4.5 ਕੁ ਵਰੇ ਹੋਏ ਆ, ਟੋਰਬਰਮ ਤੇ ਕੰਟਰੀ ਸਾਈਡ ਤੇ ਉਹ ਗੈਸ ਸਟੇਸ਼ਨ ਹੁਣ ਨਵਾਂ ਬਣਿਆ, ਉੱਥੇ ਇੱਕ ਐਕਸੀਡੈਂਟ ਹੋਇਆ ਸੀ। ਡਰੰਕ ਇੱਕ ਗੋਰਿਆਂ ਦਾ ਨਿਆਣਾ ਸੀ, 19 ਕੁ ਸਾਲ ਦਾ, ਪਤਾ ਨਹੀਂ 17 ਸਾਲ ਦਾ, ਉਹਦੀ ਤਸਵੀਰ ਨਹੀਂ ਜਾਰੀ ਕੀਤੀ ਸੀ, ਮੈਨੂੰ ਲੱਗਦਾ 17 ਸਾਲ ਦਾ ਹੋਣਾ ਉਹ। ਉਹਨੇ ਇੱਕ ਔਰੰਜਵੈਲ ਦੀ ਟੀਚਰ ਲੜਕੀ ਸੀਗੀ, ਨਾਲ ਉਹਦੇ 2 ਕੇ 3 ਨਿਆਣੇ ਸੀ। ਅੱਜ ਵੀ ਤੁਸੀਂ ਜਾ ਕੇ ਉੱਥੇ ਫੁੱਲ ਦੇਖੋਗੇ, ਉੱਥੇ ਪਏ ਆ। ਉਹਨੇ ਡਰੰਕ ਨੇ ਲਿਆ ਕੇ ਮਾਰੀ, ਉਹ ਪੋਲ ਜਿਹਾ ਜਿਹੜਾ ਸੀ ਉਹਨਾਂ ਦੀ ਗੱਡੀ ਦੇ ਉੱਤੇ ਇਹੋ ਜਿਹਾ ਡਿੱਗਿਆ ਕਿ ਉਹਨਾਂ ਦੀ ਤਿੰਨਾਂ ਕੇ ਚਾਰਾਂ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰ ਮੈਂ ਖੁਦ ਵੀ ਇਸ ਗੱਲ ਦਾ ਵਿਟਨੈਸ ਹਾਂ ਵੀ ਮੈਂ ਅੱਜ ਤਾਈਂ ਇਹ ਨਹੀਂ ਸੁਣਿਆ ਵੀ ਗੋਰਿਆਂ ਨੇ ਇਹ ਮੁੱਦਾ ਉਠਾ ਲਿਆ ਹੋਵੇ ਵੀ ਗੋਰੀ ਕਮਿਊਨਿਟੀ ਦਾ ਤਾਂ ਬਹੁਤ ਜੀ, ਇਹ ਤਾਂ ਨਾਂ ਬਦਨਾਮ ਹੋ ਗਿਆ ਜੀ, ਇਹ ਤਾਂ ਜੀ ਗੋਰੀ ਕਮਿਊਨਿਟੀ ਨੂੰ ਐਂ ਹੋ ਗਿਆ ਜੀ, ਇਹ ਤਾਂ ਮਿੱਟੀ 'ਚ ਮਿਲ ਗਈ, ਇਹ ਤਾਂ ਜੀ ਪੁਰਖਿਆਂ ਦੀ ਇੱਜ਼ਤ ਰੁਲ ਗਈ, ਐਂ ਹੋ ਗਿਆ। ਸੋ ਸਾਡੇ ਵਾਲੀ ਕਮਿਊਨਿਟੀ ਕੀ ਕਰਦੀ ਆ ਵੀ ਇਹ ਹਰ ਗੱਲ ਕੌਮ ਅਣਖ ਤੇ ਲੈ ਆਉਂਦੀ ਹੈ, ਤੇ ਖੈਰ ਠੱਗੀਆਂ ਮਾਰਨੀਆਂ ਹੋਣ, ਪੇਹਾਂ ਮਾਰਨੀਆਂ ਹੋਣ, ਤੇ ਜਾਂ ਫਿਰ ਕਰਨਾ ਹੋਵੇ ਧੱਕਾ ਵੀ ਜਦੋਂ ਕੋਈ ਲੱਗਦਾ ਕਿ ਮਜਲੂਮ ਹੈ, ਇਹਨੇ ਕਿਹੜਾ ਕਿਤੇ ਬੋਲਣਾ। ਸੋ ਥੋੜਾ ਬਹੁਤਾ ਉਹ ਵਿਦਵਾਨਾਂ ਨੂੰ ਮੈਂ ਵੀ ਕਹਿਣਾ ਚਾਹੁੰਦਾ, ਤੇ ਇਹ ਜਿਹੜੇ ਸਰੋਤਿਆਂ ਨੇ ਸਾਨੂੰ ਆਪਦੀ ਰਾਏ ਪਹੁੰਚਾਈ ਹੈ, ਉਹਨਾਂ ਦੀ ਰਾਏ ਵੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਕਿ ਸੱਜਣੋ ਠੀਕ ਆ, ਗਲਤੀਆਂ ਹੁੰਦੀਆਂ, ਐਂ ਤਾਂ ਹੁਣ ਆਪਣੇ ਕਿੰਨੇ ਬੰਦੇ ਹੋਰ ਕੰਮਾਂ 'ਚ ਫੜੇ ਜਾਂਦੇ ਇੱਥੇ, ਨਾਂ ਤਾਂ ਚਲੋ ਕਾਹਨੂੰ ਲੈਣਾ, ਪਰ ਕਿੱਡੇ ਕਿੱਡੇ ਨਾਮੀ ਬਿਜ਼ਨਸਾਂ ਵਾਲੇ ਕਦੇ ਡਰੱਗ 'ਚ ਫੜੇ ਗਏ, ਕਦੇ ਟਰੱਕ ਚੋਰੀ 'ਚ ਫੜੇ ਗਏ, ਵੱਡੀਆਂ ਵੱਡੀਆਂ ਤੇ ਲੈਂਬਰਗਿਨੀਆਂ ਲਈ ਫਿਰਦੇ ਜਿਹੜੇ, ਉਹਨਾਂ ਦਾ ਸਭ ਨੂੰ ਪਤਾ ਕਿ ਕੀ ਕਰਦੇ, ਵੱਡੀਆਂ ਗੱਡੀਆਂ ਲਈ ਫਿਰਦੇ ਨਾ, ਉਹਨਾਂ ਨੂੰ ਕਹਿਣ ਦੀ ਕੋਈ ਹਿੰਮਤ ਨਹੀਂ। ਪਰ ਜਦੋਂ ਇਹੋ ਜਿਹੇ ਕਿਸੇ ਨਿਆਣੇ ਤੇ ਗੱਲ ਆ ਜਾਂਦੀ ਹੈ, ਇਹਨੇ ਜੀ ਸਾਡੀ ਕੌਮ ਦਾ ਨਾਂ ਬਦਨਾਮ ਕਰਤਾ, ਇਹਨੇ ਜੀ ਸਿੱਖਾਂ ਨੂੰ ਦਾਗ ਲਾਤਾ, ਇਹਨੇ ਜੀ ਸਾਡੇ ਭਾਰਤ ਦਾ ਨਾਂ, ਵੀ ਕੀ ਸਾਡੇ ਭਾਰਤ ਦਾ, ਕੀ ਸਿੱਖਾਂ ਦਾ, ਕੀ ਸਾਡੀ ਕੌਮ ਦਾ, ਐਡਾ ਕੀ ਮਾਜਨਾ ਵੀ ਇਹ ਜੇ ਛਲਾਰੂ ਨੇ ਇੱਕ ਐਕਸੀਡੈਂਟ ਕਰਤਾ ਤੁਸੀਂ ਉਹਦੇ ਨਾਲ ਤੋਲ ਦਿੰਦੇ ਹੋ। ਠੀਕ ਆ, ਗਲਤੀ ਹੋਈ ਆ, ਆਪਦੇ ਆਪਦੇ ਨਿਆਣਿਆਂ ਨੂੰ, ਆਪਦੇ ਜਾਣਕਾਰਾਂ ਨੂੰ ਤੁਸੀਂ ਕਹੋ ਕਿ ਭਾਈ ਇਹ ਕੰਮ ਤੂੰ ਟੇਢਾ ਕਰ ਲੈ, ਸ਼ਾਇਦ ਇਹ ਨਾ ਹੁੰਦਾ ਤਾਂ ਗਲਤ ਹੁੰਦਾ, ਤੇ ਜਾਂ ਕਹੋ ਵੀ ਇਹਦੇ ਤੋਂ ਕੁਛ ਆਪਾਂ ਸਿੱਖੀਏ ਵੀ ਗਾਂਹ ਨੂੰ ਕੁਛ ਗੱਲ ਨਾ ਹੋ ਸਕੇ। ਖੈਰ ਇਹੋ ਜਿਹੇ ਮਾੜੇ ਰੈਕੜਾਂ ਵਾਲੇ ਆਪਾਂ ਡਰਾਈਵਰਸ ਨੂੰ ਜਾਣਦੇ ਹਾਂ, ਬਹੁਤਿਆਂ ਨੂੰ ਜਾਣਦੇ ਹਾਂ, ਤੇ ਕਈ ਵਾਰੀ ਆਪਾਂ ਪ੍ਰਾਊਡਲੀ ਨਾਲ ਸਾਡੀ ਸੱਜੀ ਸੀਟ ਤੇ ਜਾਂ ਖੱਬੀ ਸੀਟ ਤੇ ਜਾਂ ਸਟੀਅਰਿੰਗ ਤੇ ਜਾਂ ਪੈਸੇਂਜਰ ਤੇ ਕਈ ਵਾਰੀ ਕੋਈ ਇਹੋ ਜਿਹਾ ਯਾਰ ਮਿੱਤਰ ਜਾਂ ਜਾਣਕਾਰ ਬੈਠਾ ਹੁੰਦਾ ਜਿਹੜਾ ਆਪਾਂ ਨੂੰ ਗੱਡੀ ਚਲਾਉਂਦੇ ਨੂੰ ਜਾਂ ਟਰੱਕ ਚਲਾਉਂਦੇ ਨੂੰ ਐਂ ਕਰੀ ਜਾਂਦਾ ਹੁੰਦਾ, ਖਿੱਚਦੇ ਖਿੱਚਦੇ ਕੋਈ ਚੱਕਰ ਨਹੀਂ, ਮੈਂ ਹੁੰਦਾ ਤਾਂ ਮੈਂ ਕੱਢ ਦਿੰਦਾ, ਜਾਂ ਫਿਰ ਇੱਕ ਉਹ ਕੀ ਕਹਿੰਦੇ ਤੜਕੇ ਜੇ ਕਹਿੰਦੇ ਹੁੰਦੇ ਆ ਵੀ ਇਹ ਤਾਂ ਐਂ ਚਲਾਉਂਦਾ, ਇਹ ਕੋਈ ਨਹੀਂ ਐਂ ਕਰ ਦਿੰਦਾ। ਸੋ ਆਪਾਂ ਉਧਰ ਨੂੰ ਵੀ ਝਾਕ ਕੇ ਦੇਖੀਏ ਤੇ ਆਪਾਂ ਆਪ ਦੇਖੀਏ ਵੀ ਆਪਾਂ ਮਤਲਬ ਕਿ ਜਦੋਂ 60 ਦੇ ਜ਼ੋਨ 'ਚ ਆਪਾਂ 90 ਤੇ ਚੱਲੇ ਜਾਂ 80 ਤੇ ਚੱਲੇ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਦੇਖਿਆ ਕਿ BRAMPTON ਦੇ ਵਿੱਚ ਜੇ ਸਪੀਡ ਕੈਮਰੇ ਲੱਗ ਗਏ ਤੇ ਉਹਦੇ ਤੇ ਬਹੁਤ ਚੀਕਾਂ ਵੱਜੀਆਂ ਕਿ ਹਾਏ ਹਾਏ 40 ਵਾਲੀ ਸਪੀਡ ਤੇ ਜੇ ਮੈਂ 45 ਤੇ ਲੰਘ ਗਿਆ ਫੇਰ ਕੀ ਹੋ ਗਿਆ। ਉਹ ਤੁਹਾਡੇ 5 ਵਾਲੀ ਸਪੀਡ ਨੂੰ ਤੁਸੀਂ ਇੰਨਾ ਲੈ ਗਏ, ਇਹ ਉਹ ਤੋਂ ਗਲਤੀ ਹੋਈ, ਉਹਨੇ ਜਾਣ ਬੁੱਝ ਕੇ ਕੀਤੀ ਜਾਂ ਕਿਵੇਂ ਕੀਤੀ ਮੰਨਦੇ ਆ, ਪਰ ਇਹਨੂੰ ਤੁਸੀਂ ਯਾਰ ਕੌਮ ਨਾਲ ਤਾਂ ਨਾ ਤੋਲੋ। ਕਿੱਡਾ ਕੁ ਉਹਨੇ ਕੀ ਕਰਤਾ, ਉਹਨੇ ਐਕਸੀਡੈਂਟ ਕੀਤਾ, ਮੌਤਾਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਜੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ, ਜਿੰਨਾ ਅੱਜ ਦੁੱਖ ਆ ਐਦੂੰ ਦੁੱਖ ਹੋਰ ਲੱਗਦਾ, ਸ਼ਾਇਦ ਰੋਂਦੇ ਵੀ।
ਠੀਕ ਹੈ, ਪਰ ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਸੀ। ਪਰ ਗੱਲ ਇਹ ਨਹੀਂ, ਇਹਨੂੰ ਇਹ ਨਹੀਂ ਕਹਿ ਰਹੇ ਕਿ ਜੇ ਇਹਨੇ ਐਕਸੀਡੈਂਟ ਕਰਤਾ ਇਹ ਸਹੀ ਕੀਤਾ ਜਾਂ ਗਲਤ ਕੀਤਾ। ਗਲਤ ਕੀਤਾ, ਕਾਨੂੰਨ ਉਹਨੂੰ ਸਜ਼ਾ ਦਊਗਾ। ਉਹ ਡਿਪੋਰਟ ਹੋਵੇ, ਉਹ ਸਜ਼ਾ ਭੁਗਤ ਕੇ ਡਿਪੋਰਟ ਹੋਵੇ ਜਾਂ ਉਹ ਸਿੱਧਾ ਡਿਪੋਰਟ ਹੋਵੇ, ਉਹ ਵੱਖਰਾ ਮੈਟਰ ਹੈ। ਪਰ ਤੁਸੀਂ ਨਾ ਨਿੱਕੀ ਨਿੱਕੀ ਗੱਲ ਨੂੰ, ਤੁਸੀਂ ਸਾਰੇ ਸੂਝਵਾਨ ਹੋ, ਆਏਂ ਨਾ ਚੱਕ ਲਿਆ ਕਰੋ ਜੀ ਸਾਡੀ ਕੌਮ ਦਾ ਸਿਰ ਨੀਵਾਂ ਹੋ ਗਿਆ ਜੀ, ਇਹ ਤਾਂ ਸਾਡੇ ਪੁਰਖਿਆਂ ਦਾ ਰੁਲ ਗਿਆ ਜੀ, ਇਹ ਤਾਂ ਐਂ ਹੋ ਗਿਆ ਜੀ, ਇਹਦੀ ਮਾਂ ਨੂੰ ਮਾਰ ਦਿਓ ਜੀ, ਇਹਦੀ ਭੈਣ ਨੂੰ ਮਾਰ ਦਿਓ ਜੀ, ਇਹਦੇ ਪਿਓ ਨੂੰ ਮਾਰ ਦਿਓ, ਇਹਨਾਂ ਦੇ ਕੋਈ ਗੰਜ। ਉਹ ਯਾਰ ਬੇਵਕੂਫਾਂ ਵਾਲੀਆਂ ਗੱਲਾਂ ਮੇਰੇ ਵੀਰੋ ਨਾ ਐਂ ਨਾ ਕਰਿਆ ਕਰੋ। ਹਾਂ, ਆਓ ਇਸ ਗੱਲ ਤੋਂ ਆਪਾਂ ਅੱਜ ਇੰਨਾ ਕੁ ਸਬਕ ਲਈਏ ਵੀ ਅਸੀਂ ਟ੍ਰੈਫਿਕ ਦੇ ਦੌਰਾਨ ਕੋਈ ਇਹੋ ਜਿਹੀ ਗਲਤੀ ਨਹੀਂ ਕਰਨੀ। ਇੱਕ ਕੋਟ ਜਾਂ ਮੈਂ ਸੁਣਿਆ ਸੀ ਕਿਤੇ ਕਿਸੇ ਵੀਡੀਓ ਦੇ ਵਿੱਚ, ਤੇ ਕੋਈ ਬਜ਼ੁਰਗ ਜਾਂ ਭਾਰੀ ਜਿਹੀ ਆਵਾਜ਼ ਦੇ ਵਿੱਚ ਨਹੀਂ ਜਿਵੇਂ ਕੋਟ ਚੱਲਦੇ ਹੁੰਦੇ ਜਿਹੜੇ ਕਹਿੰਦੇ ਹੁੰਦੇ ਆ ਜ਼ਿੰਦਗੀ ਮੇ ਅਗਰ ਐਸਾ ਕਰਨਾ ਹੈ ਤਾਂ ਐਸਾ ਕਰਨਾ, ਉਹ ਭਾਰੀ ਜਿਹੀ ਆਵਾਜ਼ ਵਾਲਾ ਕੋਈ ਕੋਟ ਮੈਂ ਸੁਣਿਆ ਸੀ, ਉਹਦੇ 'ਚ ਕਹਿੰਦੇ ਸੀ ਵੀ ਸੜਕ ਜਾਂ ਰੋਡ ਕਹਿ ਲਓ, ਕਹਿੰਦੇ ਸੜਕ ਇੱਕ ਇਹੋ ਜਿਹੀ ਜਗ੍ਹਾ ਹੈ ਦੁਨੀਆ ਤੇ, ਕੋਈ ਵੀ ਸੜਕ, ਕਿ ਜਿਹੜੀ ਮੌਕੇ ਤੇ ਕੀਤੀ ਗਲਤੀ ਦੀ ਮੌਕੇ ਤੇ ਹੀ ਸਜ਼ਾ ਦੇ ਦਿੰਦੀ ਹੈ। ਸੋ ਇਹਨੇ ਵੀ ਬੇਵਕੂਫ ਬੰਦੇ ਨੇ, ਹਰਜਿੰਦਰ ਸਿੰਘ ਨੇ ਗਲਤੀ ਕੀਤੀ, ਇਹਨੂੰ ਹੁਣ ਕਾਨੂੰਨ ਸਜ਼ਾ ਦਊਗਾ। ਉਹ ਪਿਆਰੀਆਂ ਰੂਹਾਂ ਉਹ ਵਿਛੜ ਗਏ ਜਿਹੜੇ ਨੌਜਵਾਨ ਸੀਗੇ ਤਿੰਨ, ਉਹ ਉਹਨਾਂ ਦਾ ਦੁੱਖ ਬਹੁਤ ਹੈ। ਪਰ ਸੱਜਣੋ ਆਓ ਇਸ ਘਟਨਾ ਤੋਂ ਆਪਾਂ ਸਿੱਖੀਏ, ਨਾ ਕਿ ਆਪਾਂ ਪੱਗਾਂ ਵਾਲਿਆਂ ਦੇ ਪ੍ਰਤੀ, ਗੋਰੇ ਕਾਲਿਆਂ ਨੇ ਤਾਂ ਨਫ਼ਰਤ ਕਰਨੀ ਕਰਨੀ, ਤੁਸੀਂ ਆਪ ਹੀ ਮਾਮਾ ਲੱਗ ਜਾਂਦੇ ਹੋ ਕਿ ਅਸੀਂ ਸਾਡੀ ਕੌਮ ਐਂ ਹੋਗੀ। ਸੋ ਨਿੱਕੀ ਜਿਹੀ ਗੱਲ ਨੂੰ ਐਡਾ ਕੌਮ ਦਾ, ਐਡਾ ਸਿੱਖਾਂ ਦਾ, ਜਾਂ ਸਾਡਾ ਵੀ ਭਾਰਤੀਆਂ ਨੇ ਐਂ ਕਰਤਾ। ਸਾਡਾ ਭਾਰਤ, ਸਾਡਾ ਹਿੰਦੁਸਤਾਨ ਇੱਕ ਬਹੁਤ ਉੱਚਾ ਸੱਚਾ ਸੁੱਚਾ ਸਾਡਾ ਦੇਸ਼ ਹੈ, ਉਹਨੂੰ ਐਂ ਨਾ ਲਾ ਦਿਆ ਕਰੋ ਖੂੰਜੇ ਚੱਕ ਕੇ ਵੀ ਇੱਕ ਅੱਧੇ ਬੰਦੇ ਨੇ ਬੇਵਕੂਫੀ ਕੀਤੀ ਜੀ ਸਾਰੀ। ਫਿਰ ਠੀਕ ਆ, ਉਹ ਵੀ ਗੱਲ ਹੈ ਕਿ ਸਾਡੇ ਤੇ ਰਿਸਪੌਂਸਿਬਿਲਿਟੀ, ਅਸੀਂ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ, ਤੇ ਪਰ ਫਿਰ ਜਾਂ ਜਦੋਂ ਅਸੀਂ ਐਂ ਜਵਾਕਾਂ ਮਗਰ ਪੈਂਦੇ, ਅਸੀਂ ਉਹਨਾਂ ਬਿਜ਼ਨਸ ਵਾਲਿਆਂ ਮਗਰ ਵੀ ਪਈਏ, ਉਹਨਾਂ ਨੂੰ ਵੀ ਕਹੀਏ। ਇੱਕ ਧਾਰਨਾ ਸੀ ਨਾ ਇੱਥੇ, ਕਹਿੰਦੇ ਸੀ ਰੀਅਲ ਸਟੇਟ ਜਿਹੜਾ ਬੰਦਾ ਜੁਆਇਨ ਕਰਦਾ ਪੱਗ 'ਚ ਸਿਰ ਫਸਾ ਲਓ, ਲੋਕ ਕਹਿਣਗੇ ਜੀ ਆਪਣਾ ਸਿੱਖ ਹੈ, ਇਹ ਤੋਂ ਘਰ ਲੈ ਲਓ। ਕਿਹਨੂੰ ਨਹੀਂ ਪਤਾ, ਜੇ ਅੱਜ ਰੇਡੀਓ ਤੇ ਗੱਲ ਕਵਾਂਗੇ ਤਾਂ ਕੌੜੀ ਲੱਗੂ। ਖੈਰ ਤੁਸੀਂ ਵੀ ਸ਼ਾਇਦ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ, ਜੇ ਅਸਹਿਮਤ ਹੋ ਤਾਂ ਆਪਣੀ ਰਾਏ ਮੈਨੂੰ ਤੁਸੀਂ ਮੈਸੇਜ ਦੇ ਜ਼ਰੀਏ, ਮੇਰਾ 437 771 1313 ਇਹ ਨੰਬਰ ਹੈ, ਜਾਂ ਫਿਰ ਸਾਨੂੰ ਸਟੂਡੀਓ ਦੇ ਵਿੱਚ ਤੁਸੀਂ ਕਾਲ ਕਰ ਸਕਦੇ ਹੋ। ਪਰ ਇਹ ਹਾਦਸੇ ਤੋਂ ਸਾਨੂੰ ਸਿੱਖਣਾ ਚਾਹੀਦਾ ਵੀ ਅਸੀਂ ਸੜਕ ਤੇ ਜਾਂਦੇ, ਰੋਡ ਤੇ ਜਾਂਦੇ, ਚਾਹੇ ਸਾਈਕਲ ਤੇ ਆ, ਤੁਰ ਕੇ ਆ, ਸਕੂਟਰ ਤੇ ਆ ਜਾਂ ਵੱਡੇ ਟਰੱਕ ਤੇ ਆ, ਅਸੀਂ ਗਲਤੀ ਨਹੀਂ ਕਰਨੀ। ਤੁਸੀਂ ਆਪ ਗਲਤੀ ਨਾ ਕਰੋਗੇ, ਭਾਵੇਂ ਕੋਈ ਭੂਤਰਿਆ ਤੁਹਾਡੇ 'ਚ ਮਾਰੇ ਗੱਡੀ ਲਿਆ ਕੇ, ਜੇ ਤੁਸੀਂ ਅਵੇਅਰ ਹੋਵੋਗੇ ਤੁਸੀਂ ਆਪਣਾ ਆਪ ਬਚਾ ਸਕੋਗੇ। ਇਹ ਚਾਹੇ ਟਰੱਕ ਹੋਵੇ ਤੇ ਚਾਹੇ ਪੈਦਲ ਤੁਰਿਆ ਜਾਂਦਾ ਹੋਵੇ, ਜਿਵੇਂ ਕੱਲ੍ਹ ਸਾਡੇ ਕੰਟਰੀ ਸਾਈਡ ਏਅਰਪੋਰਟ ਤੇ BRAMPTON ਦੇ ਵਿੱਚ ਹੋਇਆ। ਇਹ ਹਾਦਸੇ ਹੁੰਦੇ ਆ, ਦੁਰਘਟਨਾਵਾਂ ਹੁੰਦੀਆਂ, ਦੁਰਘਟਨਾਵਾਂ ਕਰਨ ਵਾਲੇ ਲੋਕਾਂ ਦਾ ਕੋਈ ਜਾਤ ਦੀਨ ਧਰਮ ਨਹੀਂ ਹੁੰਦਾ ਜੀ। ਇਹਨਾਂ ਨੂੰ ਕੁਛ ਇਹ ਨੌਜਵਾਨ ਨੂੰ ਇਹ ਵੀ ਕਹਿ ਰਹੇ ਸਮਾਈਲ ਕਰੀ ਜਾਂਦਾ ਸੀ, ਜੋ ਮਰਜ਼ੀ ਕਰੀ ਜਾਂਦਾ, ਕਾਨੂੰਨ ਇਹਨੂੰ ਸਜ਼ਾ ਦਊਗਾ। ਪਰ ਉਹ ਗਿਆਨੀਆਂ ਨੂੰ ਮੈਂ ਜਿਹੜੇ ਫੇਸਬੁੱਕੀ ਗਿਆਨੀ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਨਿੱਕੀ ਨਿੱਕੀ ਗੱਲ ਨੂੰ ਕੌਮ ਦਾ ਮੁੱਦਾ ਨਾ ਬਣਾ ਲਿਆ ਕਰੋ। ਸਾਡੇ ਭਾਰਤ ਦਾ, ਸਾਡੀ ਕੌਮ ਦਾ, ਸਿੱਖਾਂ ਦਾ ਰੁਤਬਾ ਬਹੁਤ ਵੱਡਾ, ਇਹੋ ਜਿਹਾ ਇੱਕ ਅੱਧਾ ਇਨਸੀਡੈਂਟ ਤੋਂ ਸਿੱਖਣਾ ਹੈ ਆਪਾਂ, ਨਾ ਕਿ ਇਹਦੇ ਕਰਕੇ ਸਾਰਿਆਂ ਨੂੰ ਕਹਿਣਾ ਖੂੰਜੇ ਲਾਗੇ। ਸੋ BASSI ਸਾਹਿਬ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਨੇ। ਬਹੁਤ ਜਲਦੀ ਡਾਕਟਰ ਜਸਵੀਰ ਕੌਰ ਜੀ ਸਾਡੇ ਨਾਲ ਖਬਰਾਂ ਦਾ ਬੁਲੇਟਿਨ ਲੈ ਕੇ।